ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਬਹੁਤ ਹੀ ਮਹੱਤਵਪੂਰਨ ਇਸ ਵਕਤ ਵਿਸ਼ਾ ਹੈ। Punjab ਅਤੇ ਹਰਿਆਣੇ ਦੇ ਵਿੱਚ ਪਾਣੀਆਂ ਦੀ ਵੰਡ ਨੂੰ ਲੈ ਕੇ ਸਿਆਸਤ ਬਹੁਤ ਜ਼ਿਆਦਾ ਭਖ ਗਈ ਹੈ ਔਰ ਹੁਣੇ-ਹੁਣੇ ਇਹ ਖਬਰ ਹੈ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਦਾ ਫੈਸਲਾ ਕੀਤਾ ਹੈ। ਸੋ Punjab ਦੀ ਸਰਕਾਰ ਨੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਦਾ ਫੈਸਲਾ ਕੀਤਾ ਹੈ। ਪਾਣੀਆਂ ਦੀ ਵੰਡ ਨੂੰ ਲੈ ਕੇ ਪਿਛਲੇ 1-2 ਦਿਨਾਂ ਦਾ ਰੌਲਾ ਪੈ ਰਿਹਾ ਸੀ। ਪਹਿਲਾਂ ਪੂਰੀ ਗੱਲ ਸਮਝਦੇ ਹਾਂ। ਉਧਰ ਪੰਜ ਮੈਂਬਰੀ ਕਮੇਟੀ ਤੋਂ ਇਕਬਾਲ ਸਿੰਘ ਝੁੰਦਾ ਹੋਣਾਂ ਦਾ ਬਿਆਨ ਆਇਆ, ਮਨਪ੍ਰੀਤ ਇਆਲੀ, ਸ਼ਾਂਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ ਔਰ ਗੁਰਪ੍ਰਤਾਪ ਵਡਾਲਾ, ਇਹਨਾਂ ਸਾਰਿਆਂ ਦਾ ਵੀ ਬਿਆਨ ਆਇਆ ਹੈ। ਇਹਨਾਂ ਨੇ ਵੀ ਪਾਣੀਆਂ ਦੀ ਵੰਡ ਦੇ ਵਿੱਚ ਕੇਂਦਰ ਦੀ ਭੂਮਿਕਾ ਨੂੰ ਨਕਾਰਿਆ ਔਰ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਵਿਰੋਧ ਕੀਤਾ ਪੰਜ ਮੈਂਬਰੀ ਕਮੇਟੀ ਨੇ ਕਿ Punjab ਦੇ ਪਾਣੀ ਨੂੰ ਜਦੋਂ haryana ਆਪਣਾ ਕੋਟਾ ਮੁਕੰਮਲ ਕਰ ਚੁੱਕਿਆ ਹੈ, ਜ਼ਬਰਦਸਤੀ ਹਰਿਆਣੇ ਨੂੰ ਦੇਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਹੁਣ ਪਹਿਲਾਂ ਇਹ ਪੂਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਪੂਰਾ ਰੌਲਾ ਕੀ ਹੈ। ਅਸਲ ਦੇ ਵਿੱਚ Punjab, haryana, ਰਾਜਸਥਾਨ ਤਿੰਨਾਂ ਦੇ ਜਿਹੜਾ ਹਿੱਸੇ ਦਾ ਪਾਣੀ ਹੈ, ਤਿੰਨਾਂ ਦਾ ਜਿਹੜਾ ਪਾਣੀ ਦਾ ਕੋਟਾ ਹੈ, ਉਹ ਇਹਨਾਂ ਨੇ ਆਪਣਾ ਇੱਕ ਸਾਲ 'ਚ ਵਰਤਣਾ ਹੁੰਦਾ ਹੈ, ਹਰ ਸਾਲ ਦਾ ਪਾਣੀ ਦਾ ਕੋਟਾ। ਹਰਿਆਣੇ ਬਾਰੇ ਗੱਲ ਇਹ ਸਾਹਮਣੇ ਆਈ ਹੈ ਕਿ ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਇੱਕ ਸਾਲ ਦਾ ਜਿਹੜਾ ਉਹਨਾਂ ਨੂੰ ਕੋਟਾ ਮਿਲਣਾ ਸੀ, ਉਹ ਵਰਤ ਲਿਆ ਤੇ ਹੁਣ haryana ਚਾਹੁੰਦਾ ਹੈ ਕਿ ਮਈ ਅਤੇ ਜੂਨ ਮਹੀਨੇ, 2 ਮਹੀਨੇ ਉਹਨਾਂ ਨੂੰ ਵਾਧੂ ਪਾਣੀ ਦਿੱਤਾ ਜਾਵੇ, 8500 ਕਿਊਸਿਕ। ਇੱਕ ਤਾਂ ਇਹ ਵਿਸ਼ਾ ਬੜੀ ਆਸਾਨੀ ਨਾਲ ਸਾਨੂੰ ਸਮਝ ਆ ਗਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ, ਹਰਿਆਣੇ ਦੀ ਸਰਕਾਰ ਨੂੰ ਜਦੋਂ ਪਾਣੀ ਚਾਹੀਦਾ, ਉਹ ਲਿਖ ਕੇ ਦਿੰਦੇ ਨੇ ਕਿ ਸਾਨੂੰ ਸਾਡੇ ਅਲਾਟ ਹੋਏ ਪਾਣੀ ਦੇ ਵਿੱਚੋਂ ਇੰਨਾ ਕਿਊਸਿਕ ਪਾਣੀ ਛੱਡ ਦਿਓ। ਸੋ ਕੁੱਲ ਮਿਲਾ ਕੇ ਇਹ ਮਿਲੀਅਨ ਫੁੱਟਾਂ 'ਚ ਹੁੰਦਾ ਪਾਣੀ, ਇਹ ਅੰਕੜੇ ਜ਼ਿਆਦਾ ਤਕਨੀਕੀ ਹੋ ਜਾਂਦੇ ਨੇ, ਮੈਂ ਮੋਟੀ-ਮੋਟੀ ਗੱਲ ਕਰਦਾ। ਹਰਿਆਣੇ ਨੂੰ ਇੱਕ ਸਾਲ ਲਈ ਜਿੰਨਾ ਪਾਣੀ ਵਰਤਣਾ ਸੀ, ਹਰਿਆਣੇ ਨੇ ਉਹ ਵਰਤ ਲਿਆ। ਕਿਸੇ ਮਹੀਨੇ ਕਿੰਨਾ ਪਾਣੀ ਲੈ ਲਿਆ, ਕਿਸੇ ਮਹੀਨੇ ਕਿੰਨਾ, ਕਿਸੇ ਮਹੀਨੇ ਕਿੰਨਾ, 15 ਦਿਨੀ ਕਿੰਨਾ। ਇਸੇ ਤਰ੍ਹਾਂ Punjab ਨੂੰ ਭਾਖੜਾ ਡੈਮ ਤੋਂ ਪਾਣੀ ਮਿਲਦਾ, ਜਿੰਨਾ Punjab ਦਾ ਕੋਟਾ ਹੈ, ਭਾਖੜਾ ਡੈਮ 'ਚ ਤਾਂ ਪਾਣੀ ਸਟੋਰ ਰਹਿੰਦਾ ਹੈ। ਸੋ ਸੂਬਿਆਂ ਨੂੰ ਜਿੰਨਾ ਪਾਣੀ ਅਲਾਟ ਹੋ ਜਾਂਦਾ ਹੈ, ਉਹ ਭਾਖੜਾ ਡੈਮ 'ਚੋਂ ਮਿਲਦਾ ਇੱਕ ਤਰੀਕੇ ਨਾਲ। ਪੌਂਗ ਡੈਮ ਹੋ ਗਿਆ, ਰਣਜੀਤ ਸਾਗਰ ਡੈਮ ਹੋ ਗਏ, ਜਿਹੜਾ ਵੀ ਸਾਡੀ ਸਟੋਰੇਜ ਹੈ Punjab ਦੀ। ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਭਾਖੜਾ ਡੈਮ ਉਹ ਅਥਾਰਟੀ ਹੈ। ਹੁਣ ਭਗਵੰਤ ਮਾਨ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਅਫਸਰ ਨੇ, ਉਹਨਾਂ ਦੀ ਮੀਟਿੰਗ ਹੋਈ। ਹਰਿਆਣੇ ਦੇ ਅਫਸਰ ਵੀ ਸੀ, Punjab ਦੇ ਵੀ ਸੀ, ਰਾਜਸਥਾਨ ਦੇ ਵੀ ਸੀ। ਹਰਿਆਣੇ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਭਗਵੰਤ ਮਾਨ ਨੂੰ ਕਿ ਸਾਨੂੰ 8500 ਕਿਊਸਿਕ ਪਾਣੀ ਦਿਓ, 2 ਮਹੀਨਿਆਂ ਲਈ ਸਾਨੂੰ ਲੋੜ ਹੈ, ਸਾਨੂੰ ਪਹਿਲਾਂ ਵੀ ਇਹ ਪਾਣੀ ਮਿਲਦਾ ਰਿਹਾ ਮਈ ਜੂਨ 'ਚ। ਭਗਵੰਤ ਮਾਨ ਕਹਿੰਦੇ ਅਗਰ ਮਈ ਜੂਨ 'ਚ ਪਹਿਲਾਂ ਮਿਲਦਾ ਰਿਹਾ ਤੇ ਉਹ ਗਲਤ ਮਿਲਦਾ ਰਿਹਾ, ਉਹ ਪਿਛਲੇ ਲੋਕਾਂ ਦੀ ਗਲਤੀ ਹੈ, ਪਰ ਅਸੀਂ ਪਾਣੀ ਦੀ ਪੂਰੀ ਵੰਡ ਕੀਤੀ ਹੋਈ ਹੈ, ਸਾਡੇ ਕੋਲੇ ਰਿਕਾਰਡ ਹੈ, ਅਸੀਂ ਪਾਣੀ ਨਹੀਂ ਦੇਣਾ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹ ਪੂਰਾ ਮਾਮਲਾ ਦਿੱਲੀ ਪਹੁੰਚ ਗਿਆ। ਬਿਜਲੀ ਬੋਰਡ, ਬਿਜਲੀ ਦਾ ਮੰਤਰਾਲਾ ਮਨੋਹਰ ਲਾਲ ਖੱਟਰ ਸਾਹਿਬ ਦੇ ਅਧੀਨ ਹੈ। ਹੁਣ ਖਬਰਾਂ ਇਹ ਨੇ ਕਿ ਕੇਂਦਰ ਸਰਕਾਰ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਅਧਿਕਾਰੀ ਨੇ ਉਹ ਤਬਦੀਲ ਕਰਤੇ। ਜਿਹੜੇ ਆਕਾਸ਼ਦੀਪ singh ਸੀ, ਜਿਹੜੇ ਡਾਇਰੈਕਟਰ ਸੀ punjab ਦੇ ਕੋਟੇ ਚੋਂ ਵਾਟਰ ਰੈਗੂਲੇਸ਼ਨ ਦੇ, ਉਹਨਾਂ ਨੂੰ ਬਦਲ ਕੇ ਹਰਿਆਣੇ ਦੇ ਕੋਟੇ ਤੋਂ ਸੰਜੀਵ ਕੁਮਾਰ ਨੂੰ ਲਾਤਾ। ਹੁਣ ਇਹ ਗੱਲ ਵਧੀ ਕਿਉਂ, ਮੈਂ ਇਹ ਸਾਰੀ ਗੱਲ ਕਰਦਾ। ਹੁਣ ਸੰਜੀਵ ਕੁਮਾਰ ਹੁਣੀ, ਉਹਨਾਂ ਨੇ ਹੁਕਮ ਦੇਤੇ ਅੱਜ ਸਵੇਰੇ ਕਿ ਹਰਿਆਣੇ ਨੂੰ ਵਾਧੂ ਪਾਣੀ ਛੱਡ ਦਿੱਤਾ ਜਾਵੇ 8500 ਕਿਊਸਿਕ, ਸਾਨੂੰ ਹੁਕਮ ਆ ਗਏ। ਉਹਦੇ ਲਈ ਕਹਿੰਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ ਦੁਬਾਰਾ। haryana ਤੇ ਰਾਜਸਥਾਨ ਇਹ ਦੋਵੇਂ ਧਿਰਾਂ ਕਹਿੰਦੇ ਇੱਕ ਪਾਸੇ ਹੋ ਗਈਆਂ, punjab ਇੱਕ ਪਾਸੇ ਹੋ ਗਿਆ, ਵੋਟਾਂ ਪੈ ਗਈਆਂ ਇੱਕ ਤਰੀਕੇ ਨਾਲ ਜ਼ੁਬਾਨੀ ਕਲਾਮੀ। ਦੋ ਧਿਰਾਂ ਇੱਕ ਪਾਸੇ ਹੋ ਗਈਆਂ, ਇੱਕ ਧਿਰ ਇੱਕ ਪਾਸੇ ਹੈ। ਇਹ ਗੱਲ ਹੋ ਗਈ ਵੀ ਮਨੁੱਖਤਾ ਦੇ ਆਧਾਰ ਤੇ ਹਜੇ ਉਹਨਾਂ ਨੂੰ ਪਾਣੀ ਚਾਹੀਦਾ, ਆਪਾਂ ਪਾਣੀ ਦੇ ਦਈਏ। ਨਵੇਂ ਡਾਇਰੈਕਟਰ ਜਿਹੜੇ ਲਾਏ ਗਏ ਨੇ ਸੰਜੀਵ ਕੁਮਾਰ, ਉਹਨਾਂ ਨੇ ਹੁਕਮ ਦੇਤੇ ਕਿ ਪਾਣੀ ਛੱਡ ਦਿਓ। ਇਹ ਗੱਲਾਂ ਮੀਡੀਆ 'ਚ ਵੀ ਆ ਰਹੀਆਂ ਨੇ। ਔਰ ਹੁਣ ਸੰਜੀਵ ਕੁਮਾਰ ਉਹਨਾਂ ਨੇ ਜਦੋਂ ਹੁਕਮ ਦਿੱਤਾ ਪਾਣੀ ਛੱਡਣ ਦਾ, ਤੇ ਜਿਹੜੇ ਭਾਖੜੇ ਦੇ ਗੇਟ ਖੋਲ੍ਹਦੇ ਨੇ ਅਧਿਕਾਰੀ, ਪਾਣੀ ਛੱਡਣ ਦੇ ਲਈ ਡੈਮਾਂ ਦੇ ਗੇਟ ਖੋਲ੍ਹਦੇ ਨੇ ਜਿਹੜੇ ਅਧਿਕਾਰੀ, ਜਿਨ੍ਹਾਂ ਨੂੰ ਆਪਾਂ ਫਲੱਡ ਗੇਟਾਂ ਦੇ ਨਾਂ ਤੋਂ ਜਾਣਦੇ ਹਾਂ, ਉੱਥੇ ਐਕਸੀਅਨ ਪੱਧਰ ਦੇ, ਐਸਡੀਐਮ ਪੱਧਰ ਦੇ ਅਧਿਕਾਰੀ ਸੀ, ਉਹ punjab ਦੇ ਅਧਿਕਾਰੀ ਨੇ। ਉਹ ਸਟੈਂਡ ਲੈ ਗਏ ਕਿ ਜਦੋਂ ਤੱਕ ਸਾਨੂੰ punjab ਦੀ ਸਰਕਾਰ ਹੁਕਮ ਨਹੀਂ ਦਿੰਦੀ, ਅਸੀਂ ਇਹ ਫਲੱਡ ਗੇਟ ਨਹੀਂ ਖੋਲ੍ਹਣੇ। ਨਹੀਂ ਤਾਂ ਅੱਜ ਸਵੇਰੇ ਅਗਰ ਉਹ ਇਹ ਗੇਟ ਖੋਲ੍ਹ ਦਿੰਦੇ ਤੇ ਹਰਿਆਣੇ ਨੂੰ ਪਾਣੀ ਜਾਣ ਲੱਗ ਜਾਣਾ ਸੀ। ਹਜੇ ਤੱਕ ਹਰਿਆਣੇ ਨੂੰ ਪਾਣੀ ਗਿਆ ਨਹੀਂ। ਔਰ ਜਦੋਂ ਇਹ ਗੱਲ ਹੋਈ ਕਿ ਹੁਕਮ ਹੋ ਗਏ ਕੇਂਦਰ ਦੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਹੁਕਮ ਕਰਤੇ ਵੀ ਪਾਣੀ ਛੱਡੋ, ਭਗਵੰਤ ਮਾਨ ਨੰਗਲ ਡੈਮ ਪਹੁੰਚ ਗਏ। ਭਗਵੰਤ ਮਾਨ ਪਹੁੰਚ ਗਏ ਔਰ ਹਰਜੋਤ ਬੈਂਸ punjab ਦਾ ਇੱਕ ਮੰਤਰੀ ਹੈ, ਉਹ ਪਹੁੰਚ ਗਏ। ਔਰ ਭਗਵੰਤ ਮਾਨ ਉੱਥੇ ਪਹੁੰਚ ਗਏ। ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਤੀ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕਹਿੰਦੇ ਕਿ 2 ਮਹੀਨਿਆਂ ਬਾਅਦ ਇਹ ਫਾਲਤੂ ਪਾਣੀ ਤਾਂ ਪਾਕਿਸਤਾਨ ਨੂੰ ਚਲਿਆ ਜਾਣਾ। ਹੁਣ ਇੱਕ ਇੱਕ ਕਰਕੇ ਗੱਲ ਅੱਗੇ ਵਧਾਉਂਦੇ ਆ, ਭਗਵੰਤ ਮਾਨ ਦੀ ਗੱਲ ਵੀ ਸੁਣਦੇ ਆ ਤਾਂ ਕਿ ਪੂਰੀ ਗੱਲ ਸਾਨੂੰ ਸਮਝ ਆਵੇ ਰੌਲਾ ਕੀ ਹੈ। ਭਗਵੰਤ ਮਾਨ ਦੀ ਗੱਲ ਸੁਣਦੇ ਆ, 5 ਮੈਂਬਰੀ ਕਮੇਟੀ ਦੇ ਇਕਬਾਲ ਸਿੰਘ ਝੁੰਦਾ ਉਹਨਾਂ ਦਾ ਬਿਆਨ ਦੀ, ਨਾਇਬ ਸਿੰਘ ਸੈਣੀ ਦੀ ਗੱਲ ਸੁਣਦੇ ਆ। ਪਰ ਉਸ ਤੋਂ ਪਹਿਲਾਂ ਹੁਣ ਵਿਧਾਨ ਸਭਾ ਦਾ ਸੈਸ਼ਨ ਬੁਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ। ਚਾਹੀਦਾ ਕੀ ਹੈ? ਮਤਾ ਪਾ ਕੇ ਇੱਕ ਤਾਂ ਇਹ ਮੰਗ ਕੀਤੀ ਜਾਵੇ ਕਿ ਕੇਂਦਰ ਸਰਕਾਰ punjab ਦੇ ਪਾਣੀਆਂ ਦੀ ਸਥਿਤੀ ਨਾਪਣ ਦੇ ਲਈ ਨਵੇਂ ਸਿਰੇ ਤੋਂ ਕਮਿਸ਼ਨ ਬਣਾਵੇ ਤਾਂ ਕਿ ਹਮੇਸ਼ਾ ਤੋਂ ਇਹ ਇੱਟ ਖੜਿੱਕਾ ਖਤਮ ਹੋਵੇ। ਦੂਸਰਾ ਇਹ ਮੰਗ ਕੀਤੀ ਜਾਵੇ ਕਿ punjab ਇੱਕ ਰਿਪੇਰੀਅਨ ਸਟੇਟ ਹੈ, ਪਾਣੀ ਜਿਹੜਾ punjab ਦੀ ਧਰਤੀ ਤੋਂ ਲੰਘਦਾ ਉਹ punjab ਦਾ ਹੱਕ ਹੈ।
ਔਰ ਇਹ ਸਾਰੇ ਜਿਹੜੇ ਪਾਣੀਆਂ ਦੇ ਹੱਕ punjab ਨੂੰ ਦਿੱਤੇ ਜਾਣ। ਤੀਸਰਾ, ਕੇਂਦਰ ਮਦਦ ਕਰੇ punjab ਦੀ, haryana ਸਰਕਾਰ punjab ਦੀ ਮਦਦ ਕਰੇ। ਇਹ ਤਿੰਨੇ ਧਿਰਾਂ ਮਿਲ ਕੇ punjab ਦੇ ਵਿੱਚ ਇੱਕ ਸਾਂਝਾ ਫੰਡ ਇਕੱਠਾ ਹੋਵੇ, ਜਿਹੜਾ ਫਾਲਤੂ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ ਰਾਵੀ ਦਰਿਆ ਦਾ, ਇੰਡਸ ਸਮਝੌਤੇ ਦੇ ਤਹਿਤ ਸਿੰਧ ਨਦੀ ਦਾ, ਚਨਾਬ ਦਾ, ਜੇਹਲਮ ਦਾ, ਉਹ ਪਾਣੀ ਤਾਂ ਜਦੋਂ ਆਊ ਉਦੋਂ ਆਊ, ਉਹ ਇੱਕ ਵੱਖਰਾ ਵਿਸ਼ਾ ਹੈ। ਜਿਹੜਾ ਰਾਵੀ ਦਰਿਆ ਹੈ, ਸਤਲੁਜ ਬਿਆਸ ਦਾ ਪਾਣੀ punjab 'ਚ ਹੈ, ਰਾਵੀ ਦਾ ਪਾਣੀ ਵੀ ਪਾਕਿਸਤਾਨ ਚਲਿਆ ਜਾਂਦਾ ਹੈ, ਜਦਕਿ ਉਹਦੇ ਉੱਤੇ ਹੱਕ ਸਾਡਾ ਹੈ। ਉਹ ਪਾਕਿਸਤਾਨ ਨੂੰ ਪਾਣੀ ਪਾਕਿਸਤਾਨ ਦੀ ਜ਼ਰੂਰਤ ਨਾਲੋਂ ਵੱਧ ਜਾਂਦਾ ਹੈ, ਜਿੰਨਾ ਪਾਕਿਸਤਾਨ ਨੂੰ ਜਾਣਾ ਚਾਹੀਦਾ ਉਹਦੇ ਨਾਲੋਂ ਵੀ ਜ਼ਿਆਦਾ ਵਗ ਜਾਂਦਾ ਹੈ। ਇਹਦਾ ਮਤਲਬ ਹੈ ਉਹਦੇ ਤੇ punjab ਦਾ ਕਾਨੂੰਨੀ ਹੱਕ ਹੈ ਜਾਂ ਭਾਰਤ ਦਾ ਕਾਨੂੰਨੀ ਹੱਕ ਕਹਿ ਲਈਏ ਅਸੀਂ। ਜਦੋਂ ਰਿਪੇਰੀਅਨ ਲਾਅ 'ਚ punjab ਨੂੰ ਹੱਕ ਮਿਲ ਜਾਣਗੇ ਤੇ ਉਹ ਸਾਰਾ ਸਾਡਾ ਹੋ ਜੂ, ਉਂਝ ਅਸੀਂ ਆਪਣਾ ਮੰਨਦੇ ਹਾਂ। ਹੁਣ ਇੱਕ ਸਾਂਝਾ ਫੰਡ ਬਣਾ ਕੇ ਰਾਵੀ ਦਾ ਉਹ ਪਾਣੀ ਅਗਰ ਅਸੀਂ punjab 'ਚ ਲਿਆਈਏ, ਫਿਰ ਰਾਜਸਥਾਨ ਤੇ ਹਰਿਆਣੇ ਵਾਲੇ ਭਾਵੇਂ ਸਾਰਾ ਦਿਨ ਮੋਟਰਾਂ ਚਲਾ ਕੇ ਨਹਾਉਣ, ਪਾਣੀ ਨਹੀਂ ਮੁੱਕਣਾ, ਭਾਵੇਂ punjab ਵਾਲੇ, ਕਿਉਂਕਿ ਫਿਰ ਇੰਨਾ ਜ਼ਿਆਦਾ ਪਾਣੀ ਹੋ ਜਾਣਾ, ਸਾਡਾ ਜ਼ਮੀਨੀ ਪਾਣੀ ਰੀਚਾਰਜ ਹੋਏਗਾ। ਚੌਥਾ ਪੁਆਇੰਟ, ਜਦੋਂ ਹੜ੍ਹ ਆਉਂਦੇ ਨੇ, ਹੜ੍ਹ ਕੱਲਾ punjab ਭੁਗਤਦਾ ਹੈ, ਹੜ੍ਹਾਂ ਦੀ ਮਾਰ ਕੱਲੀ punjab ਪੈਂਦੀ ਹੈ। ਸਭ ਤੋਂ ਪਹਿਲਾਂ ਤਾਂ ਰੋਪੜ ਦੇ ਆਲੇ ਦੁਆਲੇ ਦੇ ਪਿੰਡ, ਸਾਡੇ ਸ਼ਹਿਰ ਆ ਮੋਹਾਲੀ ਤੱਕ ਹੜ੍ਹ ਆਉਂਦੇ ਆ। ਹੁਣ ਤਾਂ ਸੁਖਨਾ ਲੇਕ ਭਰ ਜਾਂਦੀ, ਚੰਡੀਗੜ੍ਹ ਵੀ ਹੜ੍ਹਾਂ ਦਾ ਸ਼ਿਕਾਰ ਹੁੰਦਾ ਹੈ। ਬਿਆਸ ਸਾਡੇ ਆਲੇ ਦੁਆਲੇ ਸਾਰਾ ਇਲਾਕਾ ਬਿਆਸ ਦੇ ਆਲੇ ਦੁਆਲੇ ਦਾ, ਸੁਲਤਾਨਪੁਰ ਲੋਧੀ ਹੋ ਗਿਆ, ਕਪੂਰਥਲਾ ਹੋ ਗਿਆ, ਉਹ ਸਾਰੇ ਇਲਾਕੇ, ਫਿਰ ਮੋਗਾ, ਲੁਧਿਆਣਾ, ਸਾਰੇ ਇਲਾਕੇ ਜਿੰਨਾ ਸਤਲੁਜ ਦੇ ਕੰਢੇ ਸ਼ਹਿਰ ਵਸੇ ਨੇ, ਸਵੀਟ ਜ਼ੋਨ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਰੋਪੜ, ਮੋਗਾ, ਉਹ ਫਿਰੋਜ਼ਪੁਰ ਤੱਕ ਚਲਿਆ ਜਾਂਦਾ। ਫਿਰ ਹਰੀਕੇ ਪਤਨ ਜਿੰਨਾ ਪਾਣੀ ਇਕੱਠਾ ਹੁੰਦਾ ਹੈ, ਉੱਥੇ ਹੜ੍ਹ ਆਉਂਦੇ ਨੇ। ਜਦੋਂ ਅਸੀਂ ਹਰੀਕੇ ਪਤਨ ਇੰਨਾ ਪਾਣੀ ਇਕੱਠਾ ਹੋ ਜਾਂਦਾ ਹੜ੍ਹਾਂ ਦਾ ਨਹੀਂ ਰੋਕ ਸਕਦੇ, ਫਿਰ ਉਹ ਹਰੀਕੇ ਪਤਨ ਰਾਹੀਂ ਪਾਕਿਸਤਾਨ ਚਲਿਆ ਜਾਂਦਾ ਹੈ। ਹੁਣ ਮੈਂ ਨਾਇਬ ਸਿੰਘ ਸੈਣੀ ਦਾ ਬਿਆਨ ਸੁਣਾਉਣਾ। ਨਾਇਬ ਸਿੰਘ ਸੈਣੀ ਕਹਿੰਦੇ ਕਿ 2 ਮਹੀਨਿਆਂ ਬਾਅਦ ਬਰਸਾਤ ਆ ਜਾਣੀ ਹੈ, ਪਾਕਿਸਤਾਨ ਪਾਣੀ ਚਲਿਆ ਜਾਣਾ ਹੈ। ਸੈਣੀ ਸਾਹਿਬ, ਆਪਾਂ ਪਾਕਿਸਤਾਨ ਜਾਣ ਤੋਂ ਵੀ ਪਾਣੀ ਰੋਕ ਸਕਦੇ ਹਾਂ। ਤੁਸੀਂ ਹਰਿਆਣੇ ਵਾਲੇ ਵੀ ਥੋੜਾ ਜਿਹਾ ਜੇਬ ਢਿੱਲੀ ਕਰੋ punjab ਲਈ, punjab 'ਚ ਆਪਾਂ ਸਾਂਝਾ ਪੈਸਾ ਲਾਈਏ। ਦਿੱਲੀ ਵਾਲੇ ਵੀ ਪੈਸੇ 2 ਲੱਖ ਕਰੋੜ ਘੱਟੋ ਘੱਟ ਲੈ ਕੇ ਆਓ punjab 'ਚ, haryana ਤੇ ਦਿੱਲੀ ਵਾਲੇ, ਤੁਹਾਡੇ ਕੋਲੇ ਬੜਾ ਪੈਸਾ ਹੈ ਹਰਿਆਣੇ 'ਚ, ਤੁਸੀਂ 2 ਲੱਖ ਕਰੋੜ ਰੁਪਇਆ ਲਾਓ, ਆਪਾਂ ਫਾਲਤੂ ਪਾਣੀ ਪਾਕਿਸਤਾਨ ਨੂੰ ਜਾਣ ਹੀ ਕਿਉਂ ਦਈਏ? ਹੁਣ punjab ਵਾਲੇ ਤਾਂ ਔਖੇ ਨੇ, bhagwant mann ਤਾਂ ਚੀਕਾਂ ਮਾਰਦਾ ਕਿ ਸਾਡਾ ਤੁਸੀਂ 6000 ਕਰੋੜ ਕੇਂਦਰ ਵਾਲਿਆਂ ਨੇ ਰੂਰਲ ਡਿਵੈਲਪਮੈਂਟ ਫੰਡ ਨਹੀਂ ਮੋੜਿਆ।
ਔਰ ਜਿਹੜਾ ਪਾਣੀਆਂ ਦਾ ਰਾਖਾ ਸੀ punjab ਦਾ ਕੈਪਟਨ ਅਮਰਿੰਦਰ singh, ਮੈਨੂੰ ਬਾਰ-ਬਾਰ ਉਹਦਾ ਚੇਤਾ ਆਉਂਦਾ, ਬੜਾ ਚੁੱਪ ਹੈ। ਕੈਪਟਨ ਅਮਰਿੰਦਰ ਸਾਹਿਬ, ਤੁਹਾਨੂੰ ਬੇਨਤੀ ਹੈ, ਤੁਸੀਂ ਕਿੱਥੇ ਲੁਕੇ ਹੋ? ਵੈਸੇ ਦੁਆ ਕਰਦੇ ਹਾਂ ਤੁਸੀਂ ਸਿਹਤਮੰਦ ਹੋਵੋ। ਜੇ ਤੁਸੀਂ ਬਿਮਾਰ ਹੋ ਕਿਸੇ ਹਸਪਤਾਲ ਚੋਂ ਤਾਂ ਗੱਲ ਵੱਖਰੀ ਹੈ, ਨਹੀਂ ਤਾਂ ਤੁਸੀਂ ਵੀ ਆਓ, ਮਾੜਾ ਜਿਹਾ ਤੁਸੀਂ ਵੀ ਚਾਨਣ ਪਾਓ ਇਸ ਮੁੱਦੇ ਤੇ, ਕਿਉਂਕਿ ਤੁਹਾਡੇ ਬਾਰੇ ਬੜੇ ਪ੍ਰਚਾਰ ਕੀਤੇ ਜਾਂਦੇ ਰਹੇ ਕਿ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਜਦ ਕਿ ਰਾਖਾ ਰੂਖਾ ਪਾਣੀਆਂ ਦਾ ਤੁਸੀਂ ਸਾਬਤ ਨਹੀਂ ਹੋਏ। ਹੁਣ ਪਹਿਲਾਂ ਗੱਲ ਸੁਣ ਲਈਏ, ਨਾਇਬ singh ਸੈਣੀ ਉਹਨਾਂ ਦੀ ਗੱਲ ਸੁਣ ਲਈਏ। ਨਾਇਬ singh ਸੈਣੀ ਉਹਨਾਂ ਨੂੰ ਵੀ ਪੂਰੀ ਜਾਣਕਾਰੀ ਨਹੀਂ ਹੈ। ਉਹ ਮੁੱਖ ਮੰਤਰੀ ਨੇ ਹਰਿਆਣੇ ਦੇ, ਬੜੇ ਸਤਿਕਾਰਯੋਗ ਨੇ, ਆਪਣੇ ਬੜਾ ਸਤਿਕਾਰ ਹੈ ਉਹਨਾਂ ਦਾ, punjab 'ਚ ਬੜਾ ਪਿਆਰ ਹੈ ਉਹਨਾਂ ਦਾ, ਸੈਣੀ ਭਾਈਚਾਰੇ ਨਾਲ ਆਪਣੇ ਸੰਬੰਧ ਰੱਖਦੇ ਆ, punjab ਬੜਾ ਆਉਂਦੇ ਨੇ, ਉਹਨਾਂ ਦਾ welcome ਹੈ, ਪਰ ਉਹਨਾਂ ਕੋਲੇ ਤਕਨੀਕੀ ਜਾਣਕਾਰੀ ਪੂਰੀ ਨਹੀਂ। ਉਹਨਾਂ ਦਾ ਬਿਆਨ ਸੁਣ ਲਈਏ।
अरे पानी हमारा, अगर punjab प्यासा रहता है, हम अपने हिस्से का पानी काट करके punjab के लोगों को दे देंगे। हमारी वो संस्कृति है, हमारी वो संस्कृति है। परंतु इस प्रकार की घटिया राजनीति करके, अरे बरसात का पानी है, वेस्टेज चला जाएगा, वो पाकिस्तान में चला जाएगा। जो हमारे निहत्थे लोगों के ऊपर गोलियां चला रहा है, उनको मार रहा है, क्यों उनको हम पानी दें? नहीं देंगे पानी उनको। और वो पानी बरसात का, अभी 2 महीने के बाद बरसात शुरू हो जाएगी, इतनी बरसात का जो पानी है वो वेस्टेज जाएगा। ये एक सिस्टम बना हुआ आज तक कहीं भी, आज तक के इतिहास में, एक मिनट मैं अभी पूछता हूं आपको, एक मिनट अभी पूछता हूं, आज तक के इतिहास में अभी तक ये पानी इस प्रकार से नहीं पीने का रोका गया। ये अपनी राजनीति को चमकाने के लिए आम आदमी पार्टी, वहां भी इन्होंने यमुना के पानी के अंदर जहर मिलाने की बात केजरीवाल ने की थी। ये bhagwant mann तो बेचारा बैठा, पीछे तो वही बैठा, पीछे तो पर्चियां दे रहा लिख लिख का, कहा ये बोल दे, कहा ये बोल दे, कहा।
ਸੋ ਨਾਇਬ singh ਸੈਣੀ ਸਾਹਿਬ ਕਹਿੰਦੇ ਨੇ 2 ਮਹੀਨੇ ਬਾਅਦ ਪਾਣੀ ਪਾਕਿਸਤਾਨ ਚਲਿਆ ਜਾਣਾ। ਹੁਣ ਆਪਾਂ ਤਕਨੀਕੀ ਤੌਰ ਤੇ ਸਮਝਦੇ ਹਾਂ, punjab ਦੇ ਜਿਹੜਾ ਡੈਮ ਹੈ ਭਾਖੜਾ ਡੈਮ, ਉਹਦੇ ਵਿੱਚ ਪਾਣੀ ਦਾ ਪੱਧਰ ਪਿਛਲੇ ਸਾਲ ਨਾਲੋਂ ਵੀ ਘੱਟ ਹੈ। ਔਰ ਅਗਰ ਭਾਖੜਾ ਡੈਮ 'ਚ ਪਾਣੀ ਦਾ ਪੱਧਰ ਲਗਾਤਾਰ ਘਟਦਾ ਰਿਹਾ ਤੇ punjab ਨੂੰ ਬਿਜਲੀ ਸਪਲਾਈ ਘੱਟ ਮਿਲੂਗੀ, ਉਹਦੇ 'ਚ ਬਿਜਲੀ ਘੱਟ ਪੈਦਾ ਹੋਏਗੀ। ਅਗਰ ਮੌਨਸੂਨ ਫੇਲ ਹੋ ਗਈ, ਮੰਨ ਲਓ ਕਿ ਇਸ ਵਾਰ ਬਰਸਾਤਾਂ ਫੇਲ ਹੋ ਗਈਆਂ, ਮੌਨਸੂਨ ਪਈ ਨਹੀਂ, ਤੇ ਸਭ ਤੋਂ ਵੱਧ ਨੁਕਸਾਨ punjab ਦਾ ਹੋਣਾ ਹੈ, ਕਿਉਂਕਿ ਅਸੀਂ ਭਾਖੜੇ ਚੋਂ ਪਾਣੀ ਕੱਢਣ ਜੋਗੇ ਨਹੀਂ ਰਹਿਣੇ, ਸਾਡੇ ਝੋਨੇ ਨੂੰ ਪਾਣੀ ਨਹੀਂ ਮਿਲਣਾ, ਅਸੀਂ ਬਰਬਾਦ ਹੋ ਜਾਂਗੇ।
ਤੀਸਰਾ, ਸੈਣੀ ਸਾਹਿਬ ਕਹਿ ਰਹੇ ਨੇ, ਨਾਇਬ ਸਿੰਘ ਸੈਣੀ ਸਾਹਿਬ ਬੜੇ ਸਤਿਕਾਰਯੋਗ ਨੇ, ਕਹਿੰਦੇ 2 ਮਹੀਨਿਆਂ ਬਾਅਦ ਪਾਕਿਸਤਾਨ ਨੂੰ ਚਲੇ ਜਾਣਾ ਹੈ। ਤਾਂ ਸੈਣੀ ਸਾਹਿਬ, 2 ਮਹੀਨਿਆਂ ਬਾਅਦ ਤੁਸੀਂ ਪਾਣੀ ਲਓ। ਜਦੋਂ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ, ਉਦੋਂ ਹੜ੍ਹ ਆਏ ਹੁੰਦੇ ਨੇ, ਤੇ ਜਦੋਂ ਹੜ੍ਹ ਆਏ ਹੁੰਦੇ ਨੇ ਉਦੋਂ haryana ਦੀ ਸਰਕਾਰ ਪਤਾ ਕੀ ਲਿਖ ਕੇ ਦਿੰਦੀ ਹੈ ਕਿ ਸਾਨੂੰ ਪਾਣੀ ਨਹੀਂ ਚਾਹੀਦਾ। ਹੜ੍ਹਾਂ ਦੀ ਮਾਰ ਕੱਲੀ punjab ਝੱਲਦਾ। ਜਦੋਂ ਹੜ੍ਹ ਆਏ ਹੁੰਦੇ ਨੇ ਉਦੋਂ ਰਾਜਸਥਾਨ ਵਾਲੇ ਕਹਿੰਦੇ ਨੇ ਸਾਨੂੰ ਪਾਣੀ ਨਹੀਂ ਚਾਹੀਦਾ। ਹੜ੍ਹਾਂ ਦੀ ਮਾਰ punjab ਝੱਲਦਾ ਹੈ। ਸੋ ਸੈਣੀ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ 2 ਮਹੀਨੇ ਬਾਅਦ ਪਾਣੀ ਪਾਕਿਸਤਾਨ ਨੂੰ ਚਲਿਆ ਜਾਏਗਾ, ਠੀਕ ਹੈ, ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਹੈ, ਪਰ ਜਿਹੜਾ ਉਹ ਪਾਣੀ ਜਾਂਦਾ ਹੈ ਨਾ, ਉਹ ਕੁਦਰਤੀ ਪਾਣੀ ਜਾਂਦਾ ਜਦੋਂ ਅਸੀਂ ਰੋਕ ਹੀ ਨਹੀਂ ਪਾ ਰਹੇ, ਸਾਡੀ ਕਮਜ਼ੋਰੀ ਹੈ। ਸੋ ਸੈਣੀ ਸਾਹਿਬ, 1 ਲੱਖ ਕਰੋੜ ਰੁਪਇਆ ਹਰਿਆਣੇ ਵੱਲੋਂ ਲੈ ਕੇ ਆਓ, 1 ਲੱਖ ਕਰੋੜ ਰੁਪਇਆ ਕੇਂਦਰ ਸਰਕਾਰ ਲੈ ਕੇ ਆਏ, ਆਪਾਂ 2 ਲੱਖ ਕਰੋੜ ਲਾ ਕੇ ਆਪਾਂ ਕੋਈ ਡੈਮ ਇਹੋ ਜਿਹੇ ਬਣਾ ਲਈਏ ਕਿ ਉਹ ਸਾਰਾ ਪਾਣੀ ਆਪਾਂ ਇੰਡੀਆ 'ਚ ਹੀ ਰੱਖੀਏ। ਆਪਾਂ ਨੂੰ ਕੌਣ ਰੋਕਦਾ? ਜਿਹੜਾ ਆਪਾਂ ਫਾਲਤੂ ਪਾਣੀ, ਜਿਹੜਾ ਪਾਣੀ ਕੁਦਰਤੀ ਤੌਰ ਤੇ ਦੁਨੀਆ 'ਚ ਜਾਣਾ ਹੈ, ਸਮਝੌਤਿਆਂ ਮੁਤਾਬਕ ਜਾਣਾ ਹੈ, ਜਿਹੜਾ ਫਾਲਤੂ ਪਾਣੀ ਹੈ ਨਾ, ਉਹਨੂੰ ਆਪਾਂ ਸਾਂਭੀਏ ਪਹਿਲਾਂ। ਔਰ ਤੀਸਰੀ ਗੱਲ, ਸੈਣੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 2 ਮਹੀਨਿਆਂ ਬਾਅਦ ਪਾਣੀ ਫਾਲਤੂ ਪਾਕਿਸਤਾਨ ਨੂੰ ਚਲਿਆ ਜਾਣਾ ਹੈ, ਤੇ ਉਹ ਤਾਂ ਭਗਵੰਤ ਮਾਨ ਵੀ ਕਹਿ ਰਿਹਾ ਹੈ ਕਿ 2 ਮਹੀਨਿਆਂ ਬਾਅਦ ਤੁਹਾਨੂੰ ਨਵਾਂ ਕੋਟਾ ਮਿਲ ਜਾਣਾ ਹੈ, ਤੁਸੀਂ ਆਪਣਾ ਪੂਰਾ ਪਾਣੀ ਵਰਤੋ। ਤੁਸੀਂ ਕਹਿ ਰਹੇ ਹੋ ਕਿ ਇਹ 2 ਮਹੀਨੇ ਸਾਨੂੰ ਚਾਹੀਦਾ ਹੈ, ਮਈ ਤੇ ਜੂਨ, ਇਹ 2 ਮਹੀਨੇ punjab ਨੂੰ ਵੀ ਚਾਹੀਦਾ ਹੈ। Punjab 'ਚ ਹੁਣ ਝੋਨੇ ਦੀ ਪਨੀਰੀ ਲੱਗਣੀ ਹੈ। ਸੈਣੀ ਸਾਹਿਬ, ਝੋਨੇ ਦੀ ਪਨੀਰੀ ਦੁੱਧ ਨਾਲ ਨਹੀਂ ਲੱਗਣੀ, ਪਾਣੀ ਨਾਲ ਲੱਗਣੀ ਹੈ। ਝੋਨੇ ਦੀ ਪਨੀਰੀ ਬੀਜਣ ਲਈ punjab ਨੂੰ ਪਾਣੀ ਚਾਹੀਦਾ ਹੈ। ਹਾਂ, ਮਨੁੱਖਤਾ ਦੇ ਆਧਾਰ ਤੇ ਭਗਵੰਤ ਮਾਨ ਕਹਿ ਰਿਹਾ ਹੈ ਕਿ 4000 ਕਿਊਸਿਕ ਪਾਣੀ ਹਰਿਆਣੇ ਨੂੰ ਅਸੀਂ ਦੇ ਰਹੇ ਹਾਂ, ਉਹ ਵੀ punjab ਦੇ ਕੋਟੇ ਚੋਂ ਜਾ ਰਿਹਾ ਹੈ ਜਾਂ ਭਾਖੜਾ ਡੈਮ ਚੋਂ ਜਾ ਰਿਹਾ ਹੈ। ਇਹਦਾ ਮਤਲਬ ਹੈ ਸਮਝੌਤਿਆਂ ਦਾ ਪਾਣੀ ਵਰਤਣ ਤੋਂ ਬਾਅਦ ਵੀ ਜਿਹੜਾ 4000 ਕਿਊਸਿਕ ਪਾਣੀ ਜਾ ਰਿਹਾ ਹੈ, ਉਹ ਸਿਰਫ ਤੁਹਾਨੂੰ ਜਾ ਰਿਹਾ ਹੈ, punjab ਨੂੰ ਫਾਲਤੂ ਨਹੀਂ ਮਿਲ ਰਿਹਾ ਪਾਣੀ। ਇਸ ਕਰਕੇ ਤਕਨੀਕੀ ਤੌਰ ਤੇ ਠੀਕ ਹੈ, ਤੁਸੀਂ ਕਹਿ ਸਕਦੇ ਹੋ ਕਿ ਭਗਵੰਤ ਮਾਨ ਸਿਆਸਤ ਕਰਦਾ ਹੈ, ਭਗਵੰਤ ਮਾਨ ਮਾੜੀ ਸਿਆਸਤ ਕਰਦਾ ਹੈ, ਪਰ ਮੈਂ ਅਵਿਨਾਸ਼ ਰਾਏ ਖੰਨਾ ਜੀ ਦੀ ਤਾਰੀਫ ਕਰੂੰਗਾ। Punjab ਦੇ ਭਾਰਤੀ ਜਨਤਾ ਪਾਰਟੀ ਦੇ ਬੜੇ ਸੀਨੀਅਰ ਲੀਡਰ ਨੇ। ਮੈਂ ਅਨਿਲ ਸਰੀਨ ਸਾਹਿਬ ਦੀ ਤਾਰੀਫ ਕਰੂੰਗਾ, Punjab ਦੇ ਭਾਰਤੀ ਜਨਤਾ ਪਾਰਟੀ ਦੇ ਬੜੇ ਸੀਨੀਅਰ ਲੀਡਰ ਨੇ। ਉਹ ਕਹਿ ਰਹੇ ਨੇ ਕਿ ਅਸੀਂ ਕੇਂਦਰ ਨਾਲ ਗੱਲ ਕਰਾਂਗੇ, Punjab ਦੇ ਪਾਣੀਆਂ ਦਾ punjab ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਸੋ ਬੀਜੇਪੀ ਦੇ ਲੀਡਰਾਂ ਨੇ, ਅਵਿਨਾਸ਼ ਰਾਏ ਖੰਨਾ ਔਰ ਅਨਿਲ ਸਰੀਨ ਹੋਣਾ ਨੇ ਜਿਹੜਾ ਸਟੈਂਡ ਵਿਖਾਇਆ ਹੈ punjab ਦੇ ਲਈ, ਉਹਦੀ ਤਾਰੀਫ ਕੀਤੀ ਜਾਣੀ ਚਾਹੀਦੀ ਹੈ ਇਹਨਾਂ ਦੋਵਾਂ ਲੀਡਰਾਂ ਨੂੰ ਔਰ ਬੀਜੇਪੀ ਦੀ ਹੋਰ ਲੀਡਰਸ਼ਿਪ ਨੂੰ।
ਸੁਨੀਲ ਜਾਖੜ ਸਾਹਿਬ ਨੂੰ ਵੀ ਨਾਲ ਲੈ ਲੈਣ, ਰਵਨੀਤ ਬਿੱਟੂ ਨੂੰ ਵੀ ਨਾਲ ਲੈ ਲੈਣ, ਇਹ ਸਾਰੇ ਲੀਡਰ ਜ਼ਰੂਰ ਕੇਂਦਰ ਨਾਲ ਗੱਲ ਕਰਨ। Punjab ਰਿਪੇਰੀਅਨ ਸਟੇਟ ਹੈ। Punjab ਦੇ ਪਾਣੀਆਂ ਦੇ ਹੱਕ ਤੇ ਜਿਹੜਾ ਕਾਂਗਰਸ ਨੇ ਕਾਣੀ ਵੰਡ ਕਰਕੇ ਡਾਕਾ ਮਾਰਿਆ, ਭਾਵੇਂ ਬੀਬੀ ਇੰਦਰਾ ਗਾਂਧੀ ਸੀ ਉਦੋਂ, ਭਾਵੇਂ ਜਵਾਹਰ ਲਾਲ ਨਹਿਰੂ ਸਾਹਿਬ ਸੀ, ਜੋ ਉਹਨਾਂ ਨੇ ਚੰਗੇ ਕੰਮ ਕੀਤੇ ਉਹਨਾਂ ਦਾ ਸਤਿਕਾਰ ਹੈ, ਜਿਹੜੇ ਮਾੜੇ ਕੰਮ ਕੀਤੇ Punjab ਬਰਬਾਦੀ ਤੇ ਹੈ। ਪਾਣੀਆਂ ਦੀ ਕਾਣੀ ਵੰਡ ਕਾਂਗਰਸੀਆਂ ਨੇ ਕੀਤੀ। ਹੁਣ ਮੈਂ ਜਦੋਂ ਕਾਂਗਰਸ ਦੇ ਲੀਡਰਾਂ ਦੀ ਗੱਲ ਸੁਣਦਾ ਨਾ, ਕਾਂਗਰਸ ਦੇ ਇੱਕ ਬੜੇ ਸਿਆਣੇ ਲੀਡਰ ਨੇ, ਐਮਪੀ ਵੀ ਨੇ, ਉਹ ਕਹਿੰਦੇ ਭਗਵੰਤ ਮਾਨ ਨੂੰ ਦਿੱਲੀ ਜਾਣਾ ਚਾਹੀਦਾ ਹੈ, ਮੋਦੀ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰੋ। ਜਦੋਂ ਕਾਂਗਰਸ ਪਾਣੀਆਂ ਦੀ ਕਾਣੀ ਵੰਡ ਕਰ ਰਹੀ ਸੀ, ਉਦੋਂ ਕਾਂਗਰਸ ਦੇ ਕਿਸੇ ਐਮਪੀ ਨੇ, ਮੁੱਖ ਮੰਤਰੀ ਨੇ ਜੁਰਅਤ ਨਹੀਂ ਵਿਖਾਈ ਕਿ ਉਹ ਜਵਾਹਰ ਲਾਲ ਨਹਿਰੂ ਸਾਹਿਬ ਜਾਂ ਬੀਬੀ ਇੰਦਰਾ ਗਾਂਧੀ ਅੱਗੇ ਜਾ ਕੇ ਕਹਿ ਸਕਣ ਕਿ ਅਸੀਂ Punjab ਦੇ ਪਾਣੀਆਂ ਤੇ ਡਾਕਾ ਨਹੀਂ ਵੱਜਣ ਦੇਣਾ। ਸੋ ਕਾਂਗਰਸ ਦੇ ਪੁਆਏ ਹੋਏ ਪੁਆੜੇ ਨੇ ਇਹ, ਜਿੰਨੇ ਪਾਣੀਆਂ ਦੇ ਪੁਆੜੇ ਨੇ ਇਹਨਾਂ ਦੇ ਪਿੱਛੇ ਹੈ ਕਾਂਗਰਸ ਹੈ। ਚਲੋ ਜਿਹੜੇ ਅੱਜ ਦੇ ਕਾਂਗਰਸੀ ਨੇ ਉਹ ਥੋੜੀ ਹਿੰਮਤ ਕਰ ਰਹੇ ਨੇ ਕੇਂਦਰ ਦੇ ਖਿਲਾਫ ਬੋਲਣ ਦੀ। ਕਿਉਂ? ਕਿਉਂਕਿ ਕੇਂਦਰ 'ਚ ਸਰਕਾਰ BJP ਦੀ ਹੈ। ਹੁਣ ਜਦੋਂ ਕੱਲ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੈ ਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਉਹ ਕਾਂਗਰਸੀਆਂ ਨੂੰ ਕਹਿ ਦੇਣ ਕਿ ਤੁਸੀਂ ਵੀ ਇੱਕ ਮਤਾ ਪਾਸ ਕਰ ਦਿਓ, ਜਿਹੜੀ ਕਾਂਗਰਸ ਦੀਆਂ ਹਕੂਮਤਾਂ ਨੇ ਕਾਣੀ ਵੰਡ ਕਰਕੇ Punjab ਦਾ ਪਾਣੀ ਵੰਡਿਆ, ਅਸੀਂ ਇੱਕ ਮਤਾ ਪਾ ਕੇ ਉਹਨਾਂ ਦਾ ਵਿਰੋਧ ਕਰਦੇ ਹਾਂ। ਭਾਵੇਂ ਉਹ ਅੱਜ ਦੁਨੀਆ 'ਚ ਨਹੀਂ, ਪਰ ਉਹਨਾਂ ਦੇ ਮਾੜੇ ਕੰਮਾਂ ਦਾ ਵਿਰੋਧ ਜ਼ਰੂਰ ਕੀਤਾ ਜਾਣਾ ਚਾਹੀਦਾ। ਹੁਣ ਵਿਧਾਨ ਸਭਾ ਦੇ ਵਿੱਚ ਕੱਲ ਕੀ ਹੁੰਦਾ ਹੈ ਇਹਦੇ ਤੇ ਤਾਂ ਇੰਤਜ਼ਾਰ ਰਹੂਗੀ। ਹੁਣ ਭਗਵੰਤ ਮਾਨ ਦੀ ਗੱਲ ਸੁਣ ਲਈਏ, ਕਿਉਂਕਿ ਭਗਵੰਤ ਮਾਨ ਪਹੁੰਚ ਗਿਆ ਸੀ ਅੱਜ ਨੰਗਲ ਡੈਮ ਤੇ, ਭਗਵੰਤ ਮਾਨ ਵੀ ਪਹੁੰਚੇ ਹੋਏ ਸੀ। ਉਹਨਾਂ ਦਾ ਤਰਕ, ਉਹ ਡੈਮਾਂ ਦੀ ਸਥਿਤੀ ਵੀ ਦੱਸ ਰਹੇ ਨੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ।
ਦੇਖੋ, ਬੜਾ ਗੰਭੀਰ ਮਸਲਾ ਹੈ। Punjab ਜਿਹੜਾ ਉਹ ਪਹਿਲਾਂ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ, ਧਰਤੀ ਵਾਲਾ ਪਾਣੀ ਵੀ, ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ। ਤੇ ਸਾਡਾ ਕੋਈ ਵੀ, ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਡੈਮਾਂ ਦੀ, ਕੋਈ ਵੀ ਜਿਹੜਾ ਡੈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ, ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਭਾਖੜਾ ਜਿਹੜਾ ਜਿੱਥੇ ਆਪਾਂ ਖੜੇ ਹਾਂ, ਪਿਛਲੇ ਸਾਲ ਇਹ 1566.48 ਫੀਟ ਸੀ, ਇਸ ਵਾਰ 1555, ਸੋ 11 ਫੁੱਟ ਤਾਂ ਹੀ ਘੱਟ ਹੈ। ਜੇ ਲਾਈਏ ਪੌਂਗ, ਪਿਛਲੇ ਸਾਲ 1325.29 ਸੀ, ਇਸ ਵਾਰ 1293, ਯਾਨੀ ਕਿ 32-33 ਫੁੱਟ ਇਹ ਥੱਲੇ ਚੱਲ ਰਿਹਾ ਪਿਛਲੇ ਸਾਲ ਨਾਲੋਂ, ਸੇਮ ਡੇਟ। ਇਦਾਂ ਹੀ ਜਿਹੜਾ ਰਣਜੀਤ ਸਾਗਰ ਉਹ ਮੀਟਰਾਂ 'ਚ ਹੈ, ਪਿਛਲੇ ਸਾਲ 506.13 ਸੀ, ਇਸ ਵਾਰ 502 ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਹੈ। ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ 'ਚ ਭਾਜਪਾ ਸਰਕਾਰ ਹੈ, ਰਾਜਸਥਾਨ 'ਚ ਭਾਜਪਾ ਸਰਕਾਰ ਹੈ, ਉੱਪਰੋਂ ਇਹ BBMB 'ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ BBMB Rajasthan ਤੇ ਹਰਿਆਣੇ 'ਚ, ਕਿਉਂਕਿ BJP ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ 'ਚ ਵੋਟਾਂ ਪਾ ਲੀਆਂ, ਕਹਿੰਦੇ ਜੀ ਚਲੋ ਮੈਜੋਰਿਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, BBMB ਦਾ ਘਰ ਦਾ ਰਾਜ ਹੈ ਇੱਥੇ? 60% BBMB ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ punjab ਦਿੰਦਾ, ਉਹ punjab ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ? ਇਹ punjab ਨੂੰ ਬਾਈਪਾਸ ਕਰਕੇ, punjab ਨੇ ਸਾਈਨ ਨਹੀਂ ਕੀਤੇ ਉੱਤੇ, ਤੇ ਪਾਣੀ ਇਹ ਕਿਵੇਂ ਲੈ ਜਾਣਗੇ? ਕੱਲ ਨੂੰ ਤਾਂ ਫਿਰ haryana ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟ ਹੈ, ਉਹ ਦੋਨੇ ਇਕੱਠੀਆਂ ਹੋ ਕੇ ਕਹਿਣਗੇ punjab ਦਾ ਪਾਣੀ ਬੰਦ ਹੈ ਜੀ। ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ, ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ। ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ, ਅਸੀਂ ਵਰਤ ਚੁੱਕੇ ਹਾਂ। ਕਹਿੰਦੇ, ਅਸੀਂ ਕਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ? ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਹੀ ਫਾਲਤੂ। ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ। ਪਹਿਲਾਂ ਤੁਹਾਡੇ ਉਹਨਾਂ ਨਾਲ ਸਮਝੌਤੇ ਹੋਏ ਸੀ, ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਸੀਗਾ, ਅਸੀਂ ਦੇ ਦਿੰਦੇ ਸੀ ਪਾਣੀ, 25% ਪਾਣੀ ਫਾਲਤੂ ਦੇ ਦਿੰਦੇ ਸੀ, 25%। ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਅਸੀਂ ਪਾਈਪਾਂ ਪਾ ਲੀਆਂ ਖੇਤਾਂ ਵਿੱਚ, ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ, ਰਜਵਾਹੇ ਸੂਏ ਚਲਾ ਲਏ, ਸਾਡਾ ਪਾਣੀ ਸਾਡਾ, ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ। ਮੈਂ ਤੁਹਾਨੂੰ ਲੱਖ ਰੁਪਈਆ ਦੇਤਾ ਵੀ ਸਾਲ ਬਾਅਦ ਮੋੜਨਾ, ਤੁਸੀਂ ਉਹ ਲੱਖ ਰੁਪਈਆ ਜਿਹੜਾ ਉਹ 10 ਮਹੀਨਿਆਂ 'ਚ ਵਰਤ ਕੇ ਤੁਸੀਂ ਕਿਹਾ ਮੈਨੂੰ ਤਾਂ ਹੋਰ ਦੇ ਹੁਣ, ਫੇਰ ਤਾਂ ਲੱਖ ਮੈਂ ਕਿਉਂ ਦੇਊਂ ਜੀ? ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨਾ ਪਾਣੀ ਹੈ, ਮੈਂ ਸਾਲ ਚਲਾਉਣਾ। ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ। ਅਸਲ 'ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ।
ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ bhagwant mann ਨੇ ਆਪਣੇ ਤਰਕ ਦਿੱਤੇ ਨੇ। ਹੁਣ ਗੱਲ ਸੁਣਦੇ ਹਾਂ ਇਕਬਾਲ ਸਿੰਘ ਝੂੰਦਾ ਦੀ, ਕਿਉਂਕਿ 5 ਮੈਂਬਰੀ ਕਮੇਟੀ ਨੇ ਵੀ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ ਹੈ ਔਰ ਵਿਰੋਧ ਕੀਤਾ ਹੈ ਕੇਂਦਰ ਦੇ ਦਖਲ ਦਾ। ਇੱਕ ਵਾਰੀ ਗੱਲ ਸੁਣੀਏ।
ਕੱਲ ਕੇਂਦਰ ਸਰਕਾਰ ਦੀ ਸ਼ਹਿ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ punjab ਦੇ ਖਿਲਾਫ, punjab ਦੇ ਪਾਣੀਆਂ ਤੇ ਹੱਕਾਂ ਤੇ ਡਾਕਾ ਮਾਰਨ ਲਈ ਇੱਕ ਬਹੁਤ ਹੀ ਮੰਦਭਾਗਾ ਔਰ ਮਾੜਾ ਫੈਸਲਾ ਜਿਹੜਾ ਉਹ ਕੀਤਾ ਗਿਆ ਕਿ punjab ਦੇ ਹੱਕ ਦਾ ਪਾਣੀ ਖੋਹ ਕੇ haryana ਨੂੰ 8500 ਕਿਊਸਿਕ ਪਾਣੀ ਦਿੱਤਾ ਗਿਆ, ਜਿਸ ਵਿੱਚ ਕੇਂਦਰ ਦੀ BJP ਦੀ ਸਰਕਾਰ ਔਰ BJP ਦੀਆਂ ਤਿੰਨੋਂ ਸਟੇਟ ਦੀਆਂ ਸਰਕਾਰਾਂ, ਦਿੱਲੀ, ਰਾਜਸਥਾਨ ਅਤੇ haryana, ਸਾਰਿਆਂ ਨੇ ਇਕਮੁੱਠ ਹੋ ਕੇ punjab ਦੇ ਹੱਕਾਂ ਨੂੰ ਖੋਹਣ ਲਈ ਯੋਗਦਾਨ ਪਾਇਆ। ਸੋ ਅਸੀਂ ਸਮੁੱਚੇ ਪੰਜਾਬੀਆਂ ਨੇ ਜਿੱਥੇ ਸਾਡੇ ਪਾਣੀਆਂ ਦੀ ਰਾਖੀ ਲਈ ਬੇਤਹਾਸ਼ਾ ਸਾਡਾ ਇਸ ਪਾਣੀ ਬਦਲੇ ਖੂਨ ਵੀ ਵਹਿਆ, ਪਰੰਤੂ ਸਾਡੀਆਂ ਭਾਵਨਾਵਾਂ, ਸਾਡੇ ਹੱਕਾਂ ਦੀ ਕਦੇ ਵੀ ਕੇਂਦਰ ਸਰਕਾਰਾਂ ਵੱਲੋਂ ਤਰਜਮਾਨੀ ਹੈ ਜਿਹੜੀ ਉਹ ਨਹੀਂ ਕੀਤੀ ਗਈ। ਪਹਿਲਾਂ ਰਾਜਸਥਾਨ ਕਨਾਲ ਰਾਹੀਂ punjab ਦਾ ਸਾਰਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਗਿਆ, ਸਾਰੇ ਕਾਨੂੰਨ ਛਿੱਕੇ ਟੰਗ ਕੇ, ਅਤੇ ਹੁਣ BJP ਸਰਕਾਰ ਵੱਲੋਂ punjab ਦਾ ਪਾਣੀ ਜਿਹੜਾ haryana ਨੂੰ ਦਿੱਤਾ ਜਾ ਰਿਹਾ। ਜੇ ਇਹੀ ਹਾਲਾਤ ਰਹੇ ਤਾਂ punjab ਸੋਕਾ ਦਾ ਔਰ punjab ਇੱਕ ਬੰਜਰ ਧਰਤੀ ਦੇ ਰੂਪ ਵਿੱਚ ਆਉਣ ਵਾਲੇ ਸਮੇਂ 'ਚ ਸਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਸਾਡਾ ਪਾਣੀ ਪਹਿਲਾਂ ਹੀ ਸਾਰਾ ਕਿਤੇ 200 ਫੁੱਟ ਤੋਂ ਲੈ ਕੇ 700-800, 1000 ਫੁੱਟ ਤੱਕ ਥੱਲੇ ਚਲਿਆ ਗਿਆ ਔਰ punjab ਨਹਿਰੀ ਪਾਣੀ ਤੋਂ ਬਿਨਾਂ ਬਚ ਨਹੀਂ ਸਕਦਾ। punjab ਦਾ ਨਹਿਰੀ ਪਾਣੀ ਖੋਹਿਆ ਜਾ ਰਿਹਾ। ਸੋ ਅਸੀਂ ਇਸ ਫੈਸਲੇ ਦੀ shiromani akali dal ਦੀ ਭਰਤੀ ਕਮੇਟੀ ਵੱਲੋਂ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਕੇਂਦਰ ਨੂੰ ਜਿੱਥੇ ਅਪੀਲ ਕਰਦੇ ਹਾਂ ਕਿ punjab ਦੇ ਪਾਣੀਆਂ ਦਾ ਹੱਕ ਜੋ ਖੋਹਿਆ ਉਹ ਵਾਪਸ ਉਸੇ ਤਰ੍ਹਾਂ punjab ਨੂੰ ਦਿੱਤਾ ਜਾਵੇ, ਉੱਥੇ punjab ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੇ ਭਾਵੇਂ ਵਿਰੋਧ ਤਾਂ ਦਰਜ ਕਰਾਇਆ ਫੈਸਲੇ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ 'ਚ, ਪਰੰਤੂ ਉਹਨਾਂ ਨੇ punjab ਦਾ ਪੱਖ ਹੈ ਜਿਹੜਾ ਉਹ ਸਹੀ ਰੂਪ ਵਿੱਚ ਪੇਸ਼ ਨਹੀਂ ਕੀਤਾ। ਸੋ ਉਹਨਾਂ ਨੂੰ ਚਾਹੀਦਾ ਕਿ punjab ਦੀਆਂ ਸਾਰੀ ਰਾਜਸੀ ਧਿਰਾਂ, ਸਾਰੀਆਂ ਸਮਾਜਿਕ ਧਿਰਾਂ, ਹਰ ਕਿਸਮ ਦੇ ਬੁੱਧੀਜੀਵੀਆਂ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ punjab ਦੇ ਪਾਣੀਆਂ ਦੀ ਲੜਾਈ ਹੈ ਜਿਹੜੀ ਇਹ ਬੜੀ ਸੰਜੀਦਗੀ, ਦ੍ਰਿੜਤਾ ਨਾਲ ਕਾਨੂੰਨੀ ਪੱਖ ਤੋਂ ਵੀ ਔਰ ਲੋਕਾਂ ਵਿੱਚ ਵੀ ਲੜਨੀ ਚਾਹੀਦੀ ਹੈ, ਤਾਂ ਕਿ punjab ਕੇਂਦਰ ਸਰਕਾਰ ਹੈ ਜਿਹੜੀ punjab ਨਾਲ ਕੋਈ ਵੀ ਧੱਕਾ ਜਿਹੜਾ ਨਾ ਕਰ ਸਕੇ। ਸੋ ਸਮੁੱਚੇ
ਸੋ ਇਕਬਾਲ ਸਿੰਘ ਝੁੰਦਾ 5 ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ, ਮਨਪ੍ਰੀਤ ਇਆਲੀ ਨੇ ਵਿਰੋਧ ਕੀਤਾ ਹੈ, ਸੰਤਾ ਸਿੰਘ ਉਮੈਦਪੁਰੀ ਨੇ ਵਿਰੋਧ ਕੀਤਾ ਹੈ ਔਰ ਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ, ਹਰ ਕਿਸੇ ਨੇ ਪ੍ਰੈਸ ਨੋਟ ਬਿਆਨ ਜਾਰੀ ਕਰਕੇ ਵਿਰੋਧ ਕੀਤਾ ਹੈ। ਹਾਲਾਂਕਿ ਹੁਣ punjab 'ਚ BJP ਦੀ punjab ਦੀ ਲੀਡਰਸ਼ਿਪ ਕਿਵੇਂ ਇਹ ਮਸਲਾ ਕੇਂਦਰ ਤੱਕ ਲੈ ਕੇ ਜਾਂਦੀ ਹੈ, punjab ਦੇ BJP ਦੇ MLA Ashwani Kumar ਖਾਸ ਤੌਰ ਤੇ ਜਿਹੜੇ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਉੱਤੇ ਵੀ ਸਾਰਿਆਂ ਦੀ ਨਜ਼ਰ ਰਹੇਗੀ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਮਨਪ੍ਰੀਤ ਇਆਲੀ ਵੀ ਆਉਣਗੇ, ਕਿਉਂਕਿ ਉਹ shiromani akali dal ਦੇ MLA ਨੇ, ਬੀਬੀ ਗਨੀਵ ਕੌਰ ਮਜੀਠੀਆ, ਬਿਕਰਮ ਮਜੀਠੀਆ ਦੀ ਪਤਨੀ, ਇਹਨਾਂ ਸਾਰਿਆਂ ਦੀ ਭੂਮਿਕਾ ਕੀ ਰਹਿੰਦੀ ਹੈ, ਇਹਦੇ ਉੱਪਰ ਵੀ ਸਾਰਿਆਂ ਦੀ ਨਜ਼ਰ ਬਣੀ ਰਹੇਗੀ। ਉਂਝ ਜਿਹੜੇ ਨਾਇਬ ਸਿੰਘ ਸੈਣੀ ਨੇ haryana ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਕਿ ਅਗਰ ਪਾਕਿਸਤਾਨ punjab ਨੂੰ ਕਦੀ, ਉਹਨਾਂ ਨੇ ਕਿਹਾ ਕਿ ਐਮਰਜੈਂਸੀ ਪੈਂਦੀ ਹੈ, ਕਦੇ punjab ਨੂੰ ਐਮਰਜੈਂਸੀ ਪਈ ਤੇ ਅਸੀਂ ਮਦਦ ਕਰਾਂਗੇ। ਸੋ ਇਸ ਫੈਸਲੇ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਹੈ ਔਰ ਯੂਨੈਨਿਮਸਲੀ ਸਰਬਸੰਮਤੀ ਦੇ ਨਾਲ ਇਹ ਮਤੇ ਪਾ ਲੈਣੇ ਚਾਹੀਦੇ ਨੇ ਕਿ ਅਗਰ ਕਿਸੇ ਸੂਬੇ ਨੂੰ ਕੋਈ, ਕਿਸੇ ਸੂਬੇ 'ਚ ਕਾਲ ਪੈ ਜੇ, ਪਾਣੀ ਦੀ ਦਿੱਕਤ ਆ ਜੇ, ਤੇ ਦੋਵੇਂ ਸੂਬੇ ਇੱਕ ਦੂਸਰੇ ਨੂੰ ਕਿਸ ਹੱਦ ਤੱਕ ਮਦਦ ਕਰਨ।
ਇਹ ਵੀ ਤੈਅ ਹੋ ਜਾਣਾ ਚਾਹੀਦਾ ਹੈ ਔਰ ਪਾਣੀਆਂ ਦੀ ਵੰਡ ਬਹੁਤ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਨਾਇਬ ਸਿੰਘ ਸੈਣੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਵੀ ਕੇਂਦਰ ਸਰਕਾਰ ਤੋਂ ਇੱਕ ਵਾਰੀ ਮੰਗ ਕਰ ਦਿਓ punjab ਲਈ ਕਿ punjab ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਹੈ, ਕੇਂਦਰ ਸਰਕਾਰ ਉਹ punjab ਨੂੰ ਜਾਰੀ ਕਰੇ। ਸੋ ਕਿਉਂਕਿ 4000 ਕਿਊਸਿਕ ਪਾਣੀ haryana ਨੂੰ ਮਨੁੱਖਤਾ ਦੇ ਆਧਾਰ ਤੇ ਹਜੇ ਵੀ ਦਿੱਤਾ ਜਾ ਰਿਹਾ। ਸੋ ਮਨੁੱਖਤਾ ਦੇ ਆਧਾਰ ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ punjab ਦੇ ਹੱਕ 'ਚ ਹਾਂ ਦਾ ਨਾਅਰਾ ਮਾਰੋ, ਤਾਂ ਹੀ ਪੰਜਾਬੀ ਤੁਹਾਡੇ ਨਾਲ ਖੜਨਗੇ। ਬਹੁਤ ਬਹੁਤ ਧੰਨਵਾਦ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਹਮੇਸ਼ਾ ਦੀ ਤਰ੍ਹਾਂ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।